Mera SatGuru Nanak channel subscribe ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ। ਸਾਧ ਸੰਗਤ, ਅੱਜ ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ, ਗੁਰਮੁਖ ਪਿਆਰਿਓ, ਜੇਕਰ ਤੁਹਾਡੀ ਜੀਭ ਤੇ ਇਹ ਲੱਛਣ ਦਿਖ ਰਹੇ ਨੇ ਤਾਂ ਸਾਵਧਾਨ ਹੋ ਜਿਓ। ਇਹਦੇ ਬਚਾਅ ਜਿਹੜੇ ਨੇ ਉਹ ਵੀ ਸਾਨੂੰ ਜ਼ਰੂਰ ਕਰਨੇ ਚਾਹੀਦੇ ਨੇ। ਬੇਨਤੀਆਂ ਆਪਾਂ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਕਿਉਂ ਜ਼ਰੂਰੀ ਹੈ ਜੀ? ਇਸ ਕਰਕੇ ਜ਼ਰੂਰੀ ਹੈ ਸਾਧ ਸੰਗਤ, ਕਿਉਂਕਿ ਆਪਾਂ ਆਪਣੀ ਸਿਹਤ ਨਾਲ ਜਿੰਨਾ ਘੁਲਾਂ ਮਿਲਾਂਗੇ, ਉਹਨੂੰ ਵਧੀਆ ਰੱਖਣ 'ਚ ਆਪ ਖੁਦ ਆਪਾਂ ਮਦਦ ਕਰਾਂਗੇ, ਤਾਂ ਉਨਾ ਹੀ ਇਹ ਚੀਜ਼ ਜਿਹੜੀ ਹੈ ਕਾਰਾਗਰ ਸਾਬਤ ਹੋਏਗੀ। ਸਾਡੀ ਸਿਹਤ ਵਧੀਆ ਹੋਏਗੀ, ਸਾਡੀ ਸਿਹਤ ਜਿਹੜੀ ਹੈ ਚੰਗੀ ਤੰਦਰੁਸਤ ਹੋਏਗੀ ਅਤੇ ਸਾਨੂੰ ਓਨਾ ਹੀ ਲਾਭ ਮਿਲੇਗਾ। ਸਾਧ ਸੰਗਤ, ਕਈ ਵਾਰੀ ਆਪਾਂ ਇਹ ਇਹ ਚੀਜ਼ਾਂ ਜਿਹੜੀਆਂ ਨੇ ਤਾਂ ਆਪਾਂ ਕਈ ਵਾਰੀ ਸਾਂਝੀਆਂ ਵੀ ਕੀਤੀਆਂ ਨੇ। ਲਗਾਤਾਰ ਸਾਨੂੰ ਇਹ ਚੀਜ਼ ਜਿਹੜੀ ਹੈ ਉਹ ਸਮਝਣੀ ਪਵੇਗੀ। ਗੁਰਮੁਖ ਪਿਆਰਿਓ, ਸਿਹਤ ਦੇ ਬਾਰੇ ਆਪਾਂ ਪਹਿਲਾਂ ਵੀ ਕਈ ਬੇਨਤੀਆਂ ਸਾਂਝੀਆਂ ਕੀਤੀਆਂ ਨੇ। ਸਰੀਰ ਤੰਦਰੁਸਤ ਹੈ ਤੇ ਸਭ ਕੁਝ ਹੀ ਹੈ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਵੀ ਕਿਹਾ, ਪਾਤਸ਼ਾਹ ਕਹਿੰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਸਤਿਗੁਰ ਕਹਿੰਦੇ ਨੇ, ਭਲਿਆ ਇਸ਼ਨਾਨ ਕਰੀਂ ਪਾਣੀ ਦੇ ਨਾਲ ਤਨ ਦਾ ਤੇ ਮਨ ਦਾ ਇਸ਼ਨਾਨ ਕਰਾਵੀਂ ਬਾਣੀ ਦੇ ਨਾਲ, ਤੇ ਫਿਰ ਵੇਖੀਂ ਤੂੰ ਕਿਵੇਂ ਤੰਦਰੁਸਤ ਹੁੰਨਾ ਹੈ। ਸਰੀਰ ਤੇਰਾ ਰੋਗੀ ਹੈ, ਤੂੰ ਬਾਹਰੋਂ ਜਿਹੜਾ ਹੈ ਆਪਣੇ ਆਪ ਨੂੰ ਨਿਰੋਗ ਕਵੇਂ ਤੇ ਜਾਂ ਫਿਰ ਤੂੰ ਅੰਦਰੋਂ ਆਪਣੇ ਆਪ ਨੂੰ ਨਿਰੋਗ ਕਹੀ ਜਾਵੇਂ, ਨਹੀਂ। ਸਾਧ ਸੰਗਤ, ਜੇਕਰ ਤੈਨੂੰ ਸਰੀਰ ਕਰਕੇ ਕੋਈ ਰੋਗ ਨਹੀਂ, ਕਈ ਜਿਹੜਾ ਹੈ ਉਹ ਆਤਮਾ ਕਰਕੇ ਬਿਮਾਰ ਹੋ ਜਾਂਦੇ ਨੇ। ਗੁਰਮੁਖ ਪਿਆਰਿਓ, ਬਹੁਤੇ ਉਹ ਨੇ ਜਿਹੜੇ ਆਤਮਿਕ ਤੌਰ ਦੇ ਉੱਤੇ ਬਿਮਾਰ ਨੇ, ਜਿਨ੍ਹਾਂ ਨੂੰ ਰੋਗ ਕੋਈ ਨਹੀਂ, ਵੈਸੇ ਹੀ ਉਹ ਬਿਮਾਰ ਹੋ ਕੇ ਬੈਠੇ ਨੇ, ਉਹ ਵੈਸੇ ਹੀ ਬਿਮਾਰ ਹੋਏ ਪਏ ਨੇ। ਉਹਨਾਂ ਨੂੰ ਕਿਸੇ ਵੀ ਗੱਲ ਦਾ ਕੋਈ ਟੈਨਸ਼ਨ ਤੇ ਹੈ ਨਹੀਂ, ਬਸ ਮਨ ਦੇ ਵਿੱਚ ਇੱਕ ਅਜੀਬ ਜਿਹੜਾ ਹੈ ਸਾਧ ਸੰਗਤ ਡਰ ਹੈ। ਉਸੇ ਡਰ ਨੇ ਜਿਹੜਾ ਉਹਨਾਂ ਲੋਕਾਂ ਨੂੰ ਬੜਾ ਡਰਾ ਰੱਖਿਆ, ਉਹ ਡਰੇ ਬੈਠੇ ਨੇ। ਅਸਲ ਦੇ ਵਿੱਚ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਮੈਂ ਸਾਂਝੀ ਕਰ ਦੇਵਾਂ।
ਸਰੀਰ ਜਿਹੜਾ ਨਾ, ਇਹਦਾ ਆਪਾਂ ਜੇਕਰ ਧਿਆਨ ਰੱਖਾਂਗੇ ਤਾਂ ਇਹ ਸਰੀਰ ਨਿਰੋਗ ਹੋਏਗਾ। ਜੇਕਰ ਸਾਡੀ ਜੀਭ 'ਤੇ ਵਾਈਟ ਵਾਈਟ ਜਿਹੜਾ ਚਿੱਟਾ ਚਿੱਟਾ ਜਿਹਾ ਉਹ ਜੰਮਦਾ ਏ, ਤਾਂ ਸਾਨੂੰ ਬਲੱਡ ਸਿਟੀ ਦੀ ਜਿਹੜੀ ਹੈ ਪ੍ਰੋਬਲਮ ਹੋ ਗਈ ਹੈ, ਭਾਵ ਖੂਨ ਸਾਡੇ ਵਿੱਚ ਘੱਟ ਹੈ। ਅਤੇ ਇੱਕ ਗੱਲ ਹੋਰ ਵੀ ਯਾਦ ਰੱਖਿਓ, ਅਗਰ ਸਾਡੀ ਜੀਭ ਤੋਂ ਖੂਨ ਆਉਂਦਾ ਹੈ ਤਾਂ ਇਸ ਨੂੰ ਨਜ਼ਰਅੰਦਾਜ਼ ਨਾ ਕਰਿਓ। ਕਈ ਵਾਰ ਬੁਰਸ਼ ਕਰਦੇ ਹੋਏ ਜ਼ਿਆਦਾ ਜ਼ੋਰ ਦੀ ਕਰ ਲਿਆ ਜਾਏ ਤਾਂ ਦੰਦਾਂ ਦੇ ਵਿੱਚੋਂ ਖੂਨ ਆ ਜਾਂਦਾ, ਕੁਝ ਸਮੇਂ ਬਾਅਦ ਆਪਣੇ ਆਪ ਠੀਕ ਵੀ ਹੋ ਜਾਂਦਾ। ਪਰ ਬੁਰਸ਼ ਕਰਦੇ ਸਮੇਂ ਜੇਕਰ ਜੀਭ ਤੋਂ ਖੂਨ ਨਿਕਲਦਾ ਹੈ, ਜੇਕਰ ਇਹ ਇਹ ਚਿੰਤਾ ਦਾ ਵਿਸ਼ਾ ਹੈ ਤਾਂ ਜ਼ਰੂਰ ਸੁਣਿਓ, ਕਿਉਂਕਿ ਬੇਨਤੀ ਤਾਂ ਕਰ ਰਿਹਾ, ਕਈ ਲੋਕ ਗੋਲਦੇ ਨਹੀਂ, ਕਈ ਕਹਿੰਦੇ ਵੀ ਨਹੀਂ ਜੀ ਇੱਦਾਂ ਨਹੀਂ, ਇਹ ਤਾਂ ਆਮ ਹੀ ਹੋ ਜਾਂਦਾ ਜੀ। ਇਹ ਕਿਸੇ ਅੰਦਰੂਨੀ ਸਮੱਸਿਆ ਦਾ ਸੰਕੇਤ ਹੋ ਸਕਦਾ ਹੈ। ਸਾਡੀ ਜੀਭ ਬਹੁਤ ਸੰਵੇਦਨਸ਼ੀਲ ਹੈ ਅਤੇ ਕਈ ਕਾਰਨਾਂ ਕਰਕੇ ਖੂਨ ਵਹਿ ਸਕਦਾ ਹੈ, ਜਿਵੇਂ ਕਿ ਸੱਟ ਲੱਗਣ, ਪੋਸ਼ਣ ਦੀ ਕਮੀ ਜਾਂ ਹੋਰ ਸਿਹਤ ਸਮੱਸਿਆਵਾਂ ਵੀ ਹੋ ਸਕਦੀਆਂ ਨੇ। ਅਤੇ ਖਾਣਾ ਖਾਂਦੇ ਸਮੇਂ ਜਾਂ ਬੋਲਦੇ ਸਮੇਂ ਗਲਤੀ ਨਾਲ ਜੀਭ ਕੱਟਣ ਨਾਲ ਜਾਂ ਬਹੁਤ ਜ਼ਿਆਦਾ ਬੁਰਸ਼ ਤੇਜ਼ ਕਰਨ ਨਾਲ, ਰਗੜ ਕੇ ਕਰਨ ਨਾਲ ਖੂਨ ਨਿਕਲ ਸਕਦਾ। ਭੋਜਨ ਦੀਆਂ ਵਸਤੂਆਂ, ਤੇਜ਼ਾਬੀ ਭੋਜਨ ਜਿਵੇਂ ਕਿ ਅਨਾਨਾਸ ਮੂੰਹ ਦੇ ਪੀ ਐਚ ਸੰਤੁਲਨ ਨੂੰ ਵਿਗਾੜ ਸਕਦੇ ਨੇ ਅਤੇ ਜੀਭ ਨੂੰ ਨੁਕਸਾਨ ਪਹੁੰਚਾ ਸਕਦੇ ਨੇ। ਮਸਾਲੇਦਾਰ ਭੋਜਨ ਜੀਭ ਦੀ ਨਾਜ਼ੁਕ ਪਰਤ ਨੂੰ ਵੀ ਨੁਕਸਾਨ ਪਹੁੰਚਾ ਸਕਦਾ ਹੈ। ਹੁਣ ਗੱਲ ਕਰਦੇ ਹਾਂ ਮੂੰਹ ਦੇ ਛਾਲਿਆਂ ਦੀ। ਮੂੰਹ ਦੇ ਛਾਲੇ ਛੋਟੇ ਦਰਦਨਾਕ ਜ਼ਖਮ ਹੁੰਦੇ ਨੇ ਜੋ ਤੁਹਾਡੀ ਜੀਭ 'ਤੇ ਖੂਨ ਵਗਣ ਦਾ ਕਾਰਨ ਬਣ ਸਕਦੇ ਨੇ। ਇਹ ਛਾਲੇ ਆਮ ਤੌਰ 'ਤੇ ਬਿਨਾਂ ਕਿਸੇ ਇਲਾਜ ਦੇ ਠੀਕ ਹੋ ਜਾਂਦੇ ਨੇ। ਹੁਣ ਓਰਲ ਥਰੱਸ਼ ਇੱਕ ਫੰਗਲ ਇਨਫੈਕਸ਼ਨ ਹੈ ਜਿਸ ਕਾਰਨ ਤੁਹਾਡੀ ਜੀਭ ਤੋਂ ਖੂਨ ਨਿਕਲਦਾ ਹੈ। ਲੱਛਣਾਂ ਵਿੱਚ ਚਿੱਟੇ ਜ਼ਖਮ, ਲਾਲੀ, ਜਲਣ ਆਦਿ ਸ਼ਾਮਲ ਹੋ ਸਕਦੇ ਨੇ। ਅਤੇ ਇੱਕ ਗੱਲ ਹੋਰ ਵੀ ਹੈ, ਆਇਰਨ ਜਾਂ ਵਿਟਾਮਿਨ ਬੀ ਬਾਰਾਂ ਦੀ ਕਮੀ ਕਾਰਨ ਵੀ ਤੁਹਾਡੀ ਜੀਭ ਤੋਂ ਖੂਨ ਵਗਦਾ ਹੈ। ਇਹ ਕਮੀ ਤੁਹਾਡੀ ਜੀਭ ਨੂੰ ਕਮਜ਼ੋਰ ਅਤੇ ਸੰਵੇਦਨਸ਼ੀਲ ਬਣਾ ਸਕਦੀ ਹੈ। ਇਹ ਇੱਕ ਨਰਮ ਹੈ ਜਿਸ ਵਿੱਚ ਜੀਭ ਦੀਆਂ ਜਿਹੜੀਆਂ ਕੁਝ ਪਰਤਾਂ ਨੇ, ਅਤੇ ਹਾਲਾਂਕਿ ਖੂਨ ਜਿਹੜਾ ਜੀਭ ਦੇ ਵਿੱਚੋਂ ਵਹਿੰਦਾ ਹੈ ਉਹਦਾ ਇੱਕ ਖਾਸ ਕਾਰਨ ਹੋ ਸਕਦਾ, ਉਹਦੇ ਬਾਰੇ ਸਾਨੂੰ ਜ਼ਰੂਰ ਜਾਣਨਾ ਚਾਹੀਦਾ। ਸਾਡੇ ਚਿਹਰੇ 'ਤੇ ਜਿਹੜੇ ਨੇ ਝੁਰੜੀਆਂ ਪੈ ਗਈਆਂ ਨੇ, ਕਿਹੜੀਆਂ ਕਸਰਤਾਂ ਕਰਨ ਨਾਲ ਡਬਲ ਚਿੰਨ ਦੀ ਸਮੱਸਿਆ ਨੂੰ ਜਿਹੜਾ ਹੈ ਦੂਰ ਕੀਤਾ ਜਾਵੇਗਾ।
ਮਾਹਰਾਂ ਦੇ ਮੁਤਾਬਕ ਖਰਾਬ ਜੀਵਨ ਸ਼ੈਲੀ, ਜੰਕ ਫੂਡ ਅਤੇ ਤਲੇ ਹੋਏ ਭੋਜਨਾਂ ਦਾ ਸੇਵਨ ਜ਼ਿਆਦਾ ਕਰਨ ਨਾਲ ਲੋਕਾਂ ਨੂੰ ਅਕਸਰ ਡਬਲ ਚਿੰਨ ਦੀ ਸਮੱਸਿਆ ਹੁੰਦੀ ਹੈ। ਚਿਹਰੇ ਦੀ ਖੂਬਸੂਰਤੀ ਘਟ ਜਾਂਦੀ ਹੈ ਤੇ ਗਰਦਨ ਅਤੇ ਠੋਡੀ ਦੇ ਵਿਚਕਾਰ ਚਰਬੀ ਜਮ੍ਹਾਂ ਹੋ ਜਾਂਦੀ ਹੈ। ਡਬਲ ਚਿੰਨ ਦੇ ਕਾਰਨ ਚਿਹਰੇ ਦੀ ਜਬਾੜੇ ਦੀ ਰੇਖਾ ਵੀ ਦਿਖਾਈ ਨਹੀਂ ਦਿੰਦੀ, ਪਰ ਕੁਝ ਲੋਕਾਂ 'ਚ ਸ਼ਿਕਾਇਤ ਜੈਨੇਟਿਕ ਵੀ ਹੁੰਦੀ ਹੈ। ਇਹ ਜਿਹੀ ਸਮੱਸਿਆ ਤੋਂ ਛੁਟਕਾਰਾ ਤੁਸੀਂ ਪਾ ਸਕਦੇ ਹੋ, ਤੁਹਾਡੇ ਲਈ ਫਾਇਦੇਮੰਦ ਇੱਕ ਚੀਜ਼ ਜ਼ਰੂਰ ਰਹੇਗੀ। ਤੇ ਹਾਲਾਂਕਿ ਜਬਾੜੇ ਦੀ ਕਸਰਤ, ਆਪਣੀ ਜੀਭ ਨੂੰ ਥੋੜ੍ਹਾ ਥੋੜ੍ਹਾ ਜਿਹਾ ਖਿੱਚਣਾ ਤੇ ਇਹ ਚੀਜ਼ਾਂ ਕਾਰਾਗਰ ਸਾਬਤ ਹੋਣਗੀਆਂ। ਤੇ ਇਹਨੂੰ ਅਸੀਂ ਇਸ ਲਈ ਚਿਹਰੇ ਨੂੰ ਸਿੱਧਾ ਹੋ ਸਿੱਧਾ ਰੱਖਦੇ ਹੋਏ ਆਪਣੇ ਬੁੱਲ੍ਹਾਂ ਨੂੰ ਖਿੱਚਣਾ, ਉਹਨਾਂ ਨੂੰ ਬਾਹਰ ਵੱਲ ਨੂੰ ਹਿਲਾਉਣਾ, ਫਿਰ ਸੱਤ ਤੋਂ ਅੱਠ ਸਕਿੰਟ ਲਈ ਪਾਊਟ ਸਥਿਤੀ 'ਚ ਰਹੋ। ਮਾਹਰਾਂ ਮੁਤਾਬਕ ਅਜਿਹਾ ਦਿਨ 'ਚ ਘੱਟੋ ਘੱਟ ਪੰਜ ਤੋਂ ਦਸ ਵਾਰ ਕਰਨਾ ਚਾਹੀਦਾ, ਜਿਹਦੇ ਨਾਲ ਚਿਹਰੇ ਦੀ ਸਮੱਸਿਆ ਜਿਹੜੀ ਹੈ ਠੀਕ ਹੋ ਜਾਂਦੀ ਹੈ। ਆਪਾਂ ਤਾਂ ਕਰਕੇ ਬੇਨਤੀ ਕਰ ਰਹੇ ਹਾਂ ਵੀ ਕਈ ਲੋਕ ਧਿਆਨ ਨਹੀਂ ਦਿੰਦੇ ਸਾਡੇ ਸਰੀਰ ਵੱਲ, ਤੇ ਉਹ ਸਰੀਰ ਜਿਹੜਾ ਹੈ ਫਿਰ ਕ ਅੱਗੇ ਜਾ ਕੇ ਇੰਨਾ ਰੋਗੀ ਹੋ ਜਾਂਦਾ ਤੇ ਜਿਹਦਾ ਸ਼ਾਇਦ ਕੋਈ ਇਲਾਜ ਨਹੀਂ ਹੁੰਦਾ। ਪਰ ਸਾਧ ਸੰਗਤ, ਮੈਂ ਬੇਨਤੀ ਤਾਂ ਕਰਕੇ ਕੀਤੀ ਆ, ਮਨ ਤਨ ਭਏ ਅਰੋਗਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਪਾਤਸ਼ਾਹ ਕਹਿੰਦੇ ਨੇ ਇਸ ਤਨ ਮਨ ਦਾ ਤੂੰ ਇਸ਼ਨਾਨ ਕਰਾਉਣਾ, ਇਹ ਤਨ ਜਿਹੜਾ ਹੈ ਇਹਦਾ ਇਸ਼ਨਾਨ ਤੂੰ ਪਾਣੀ ਨਾਲ ਕਰਾਉਣਾ ਤੇ ਮਨ ਦਾ ਇਸ਼ਨਾਨ ਤੂੰ ਬਾਣੀ ਨਾਲ ਕਰਵਾਉਣਾ। ਬਾਹਰੋਂ ਵੀ ਸੁਚੇਤ ਰਹਿਣਾ ਤੇ ਅੰਦਰੋਂ ਵੀ ਸੁਚੇਤ ਰਹਿਣਾ। ਯਾਦ ਰੱਖੀ, ਕਿਤੇ ਉਹ ਗੱਲ ਨਾ ਹੋਵੇ, ਚਮਕਦੀ ਹਰ ਇੱਕ ਚੀਜ਼ ਜਿਹੜੀ ਹੈ ਉਹ ਸ਼ੁੱਧ ਸੋਨਾ ਨਹੀਂ ਹੁੰਦੀ। ਕਿਤੇ ਇਹ ਨਾ ਹੋਵੇ ਕਿ ਤੂੰ ਅੰਦਰੋਂ ਚਮਕੀ ਜਾਵੇਂ ਨਾਮ ਬਾਣੀ ਦੇ ਸਿਮਰਨ ਦੇ ਪ੍ਰਭਾਵ ਨਾਲ ਅੰਦਰੋਂ ਬਾਹਰੋਂ ਤੇਰੇ ਵਿੱਚ ਕੁਝ ਦਿਖਾਈ ਨਾ ਦੇਵੇ, ਇਹ ਚੀਜ਼ ਨਾ ਹੋਵੇ, ਤੇ ਕਿਤੇ ਬਾਹਰੋਂ ਚਮਕਿਆ ਫਿਰੀ ਜਾਵੇਂ ਅੰਦਰ ਮੈਲਾ ਹੋਵੇ, ਇਹ ਗੱਲ ਨਾ ਹੋਵੇ। ਇਹਨਾਂ ਚੀਜ਼ਾਂ ਦੇ ਵੱਲ ਖਾਸ ਗੌਰ ਕਰਨੀ ਚਾਹੀਦੀ ਹੈ। ਇਸ ਕਰਕੇ ਆਪਣੇ ਸਰੀਰ ਦਾ ਧਿਆਨ ਰੱਖੋ। ਅੱਜ ਕੱਲ੍ਹ ਬਹੁਤ ਭਿਆਨਕ ਭਿਆਨਕ ਬਿਮਾਰੀਆਂ ਨੇ। ਦੋਨੇ ਚੀਜ਼ਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।